ਬਿਲਕੁਲ, ਬਿਲਕੁਲ।
ਕਿ ਨਹੀਂ?
ਉਹੀ ਗੱਲ ਆ ਬਾਈ।
ਆਹ ਸਾਡੇ ਬਾੜੇ ਦੇ ਲੱਗੇ, ਉਹ ਅੱਧੇ ਪਿੰਡ ਚੋਂ ਆਉਨੇ ਆ ਅਸੀਂ।
ਹਾਂ, ਦੇਖ ਲੈ।
ਆ ਕੇ ਇੱਥੇ ਮੁੱਕਦੇ ਤੇ ਹੁਣ ਚਲੋ ਵੰਡ ਹੋਊਗੀ।
ਇੱਧਰ ਆ ਕੇ ਮੁੱਕਦੇ ਆ। ਵੀ ਹੋਇਆ ਕੋਈ ਵੀਰ ਬਾਈ, ਕਿਸੇ ਨੇ ਗੰਨਾ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਲੈਣਾ, ਤਾਂ ਗੰਨਾ ਆਪਣੇ ਕੋਲ ਖੜਾ ਦੇਖ ਸਕਦੇ ਆ।
ਹਰੇਕ ਤਰ੍ਹਾਂ ਦਾ ਖੜਾ ਬਾਈ।
ਸਿੱਧਾ ਗੰਨਾ ਖੜਾ ਬਾਈ। ਠੀਕ ਹੈ, ਊਂ ਵੀ ਗੰਨਾ ਨਾ ਦਲਵੀਰ, ਊਂ ਵੀ ਗੰਨਾ ਇਹ ਬਰੀਕ ਹੈ, ਇਹ 88 ਨਾ ਡੰਗਰਾਂ ਵਾਸਤੇ ਗੰਨਾ।
ਜ਼ਿਆਦਾਤਰ ਇਹ 70%, 80% ਡੰਗਰਾਂ ਨੂੰ ਪੈਂਦਾ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਏਜੰਸੀ ਗਏ ਨਹੀਂ ਹੈਗੇ, 2-3 ਦਿਨ ਹੋ ਗਏ। ਗੱਡੀ ਥੋੜ੍ਹੀ ਜਿਹੀ ਸਰੀਰ ਬ੍ਰੇਕ ਡਾਊਨ ਤਾ ਬਾਈ, ਤੇ ਬੁਖਾਰ ਚੜ੍ਹਿਆ ਪਿਆ, ਵਿੱਚੇ ਟਾਈਫਾਇਡ ਹੋ ਗਿਆ, ਵਿੱਚੇ ਸੈੱਲ ਘਟ ਗਏ ਤੇ ਵਿੱਚੇ ਗਲਾ ਪੱਕ ਗਿਆ, ਖਾਸੇ ਕੰਮ ਇਕੱਠੇ ਵੱਧ ਗਏ ਤੇ ਬਾਈ। ਤੇ ਅੱਜ ਕਈ 2-3 ਦਿਨ ਬਾਅਦ ਮਾੜਾ ਜਿਹਾ ਖੇਤਾਂ ਵੱਲ ਘੁੰਮਣ ਆਇਆ ਬਾਈ। ਤੇ ਬਾਕੀ ਜੱਸੂ ਵੀ ਨਾਲ ਆਈ ਹੋਈ ਆ। ਦਲਵੀਰ ਬਾਈ ਮਿਲਿਆ ਖੇਤਾਂ ਵਿੱਚ ਤੇ ਮੈਂ ਕਿਹਾ ਚਲੋ ਬਾਈ ਨਾਲ ਕੋਈ ਗੱਲਬਾਤ ਕਰਦੇ ਆਂ। ਬਾਕੀ ਗੰਨਾ ਖੜਾ ਬਾਈ ਆਪਣਾ ਬੂਟਿਆਂ 'ਚ, ਗੰਨੇ ਦਾ ਰੇਟ ਜਮਾ ਹੈ ਨਹੀਂ। ਉਹਦੇ 'ਚ ਆਪਾਂ ਹੁਣ ਵਿਚਾਰ ਤਾ ਵੀ ਕਣਕ ਲਾ ਦਈਏ, ਪਰ ਰੇਟ ਕਰਕੇ ਇਹਨੇ ਰੁਕੇ ਹੋਏ ਆ। ਤੇ ਬਾਕੀ ਬਣੇ ਰਹੋ ਬਲੌਗ 'ਚ। ਤੇ ਬਾਈ ਦਲਵੀਰ ਬੈਠਾ ਖੇਤਾਂ 'ਚ। ਹੋਰ ਦਲਵੀਰ ਬਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕਿਆ ਹਾਲ ਹੈ?
ਬਸ ਵਧੀਆ ਜੱਗੂ, ਤੂੰ ਸੁਣਾ?
ਠੀਕ ਠਾਕ।
ਬਹੁਤ ਦਿਨਾਂ ਬਾਅਦ ਦਰਸ਼ਨ ਹੋਏ ਤੇਰੇ।
ਦਰਸ਼ਨ ਬਸ ਬਾਈ ਤੁਹਾਡੇ ਹੋ ਗਏ। ਤੇ ਦਲਵੀਰ ਵੀਰੇ, ਮੈਂ ਵੀ ਨਹੀਂ ਗਿਆ, 2-3 ਦਿਨ ਹੋ ਗਏ ਰੋਪੜ।
ਅੱਛਾ।
ਬਸ ਥੋੜ੍ਹਾ ਜਿਹਾ ਸਰੀਰ ਜ਼ਿਆਦਾ ਅਲਝ ਗਿਆ ਤਾ ਬਾਈ।
ਬਚੋ ਭਾਈ ਇਹ।
ਟਾਈਫਾਇਡ, ਸੈੱਲ ਵਿੱਚੇ ਲੱਲੇ ਭੱਬੇ ਜੇ ਦੋ ਤਿੰਨ ਇਕੱਠੇ ਹੀ ਹੋ ਗਏ ਤੇ ਗਲਾ ਪੱਕ ਗਿਆ ਤਾ, ਬਹੁਤ ਬੋਲ ਨਹੀਂ ਹੁੰਦਾ ਗਲੇ ਦੇ।
ਅੱਛਾ।
ਤੇ ਅੱਜ ਆਇਆ ਬਾਈ ਕਈ ਦਿਨ ਬਾਅਦ।
ਨਾ ਠੀਕ ਆ, ਗਲ ਦਾ ਤਾਂ ਬਾਈ ਨਾਂ ਨਾ ਲੈ, ਗਲ ਦਾ ਪਿਛਲੀ ਵਾਰ ਮੈਂ 2 ਮਹੀਨੇ ਅੜ ਜਾ, ਮਹੀਨਾ ਡੇਢ ਮਹੀਨਾ ਅੜ ਜਾ ਰਿਹਾ।
ਅੱਛਾ, ਅੱਛਾ।
ਦਵਾਈ ਲੈਣੀ, ਚੱਲ ਪੈਣਾ।
ਠੀਕ ਆ, ਠੀਕ ਆ।
ਫੇਰ ਹਾਂ, 4-5 ਦਿਨ ਬਾਅਦ ਬੰਦ।
ਠੀਕ ਆ, ਠੀਕ ਆ।
ਇਹਦਾ ਆਪਣਾ ਬਾਈ ਕਰਾ ਇਹਦਾ ਟ੍ਰੀਟਮੈਂਟ ਪੂਰਾ।
ਠੀਕ ਆ, ਠੀਕ ਆ ਬਾਈ। ਤੇ
ਜਵੀ ਆ ਜੱਗੂ ਬੀਜੀ ਹੋਈ।
ਅੱਛਾ, ਜਵੀ ਆ, ਮੈਂ ਤਾਂ ਕਣਕ ਸਮਝੀ ਇਹਨਾਂ ਨੂੰ ਬਾਈ।
ਨਹੀਂ, ਨਹੀਂ, ਇਹ 'ਚ ਆਪਾਂ ਨੇ ਬੀਜਣਾ ਗੰਨਾ ਵੀ, ਆਪਾਂ ਨੇ ਪਿਛਲੀ ਵਾਰ ਇਹ 'ਚ ਵੀ ਆਪਾਂ ਨੇ ਜਵੀ ਹੋਈ ਬੀਜੀ ਤੀ।
ਅੱਛਾ।
ਫਰਵਰੀ 'ਚ ਜਾ ਕੇ ਆਪਾਂ ਨੇ ਗੰਨਾ ਬੀਜਿਆ ਤਾ।
ਠੀਕ ਆ, ਤੇ ਇਹਨੂੰ ਗੰਨੇ ਨੂੰ ਪੈ ਗਈ ਆਪਣੀ ਬਿਮਾਰੀ ਪੈ ਗਈ ਯਾਰ।
ਉਹ ਇਹੋ ਜਿਹਾ ਹੀ ਹੈ, ਨਹੀਂ, ਨਹੀਂ ਜੱਗੂ, ਇਹਨੂੰ ਤਾਂ ਆਕ ਬਹੁਤ ਆ।
ਅੱਛਾ।
ਤੈਨੂੰ ਗੰਨਾ ਜੇ ਉਧਰ ਦਿਖਾਵਾਂ 38।
ਅੱਛਾ।
ਇਹਨੂੰ ਆਕ ਬਹੁਤ ਆ ਇਹ।
ਤਾਂ ਲੱਗਦਾ ਜਿਵੇਂ ਯਾਰ ਬਿਮਾਰੀ ਹੁੰਦੀ ਇਹਨੂੰ।
ਨਹੀਂ, ਨਹੀਂ, 38 ਨੂੰ ਨਹੀਂ ਹੈ।
ਅੱਛਾ, ਠੀਕ ਆ।
ਉਹਨੂੰ ਬਿਮਾਰੀ ਸਾਲੀ ਨੂੰ ਆਪਣੀ 38 ਨੂੰ।
ਠੀਕ ਆ, ਠੀਕ ਆ।
ਉਹਦਾ ਹੈ ਹੀ ਨਹੀਂ ਆਕ। ਇਹ ਤਾਂ ਹੁਣ ਆਏ ਵੀ ਆ ਜੱਗੂ, ਟਾਈਮ ਵੀ ਹੋ ਗਿਆ ਤਾ।
ਠੀਕ ਆ।
ਕਿ ਨਹੀਂ, ਹੁਣ ਤਾਂ ਆਕ ਆ ਕੇ ਰਹਿ ਗਿਆ ਪੱਤੀ।
ਹੁਣ ਤਾਂ ਉਹ ਇਹਨਾਂ ਦਿਨਾਂ ਚ ਤਾਂ ਆ ਕੇ ਹੋ ਹੀ ਜਾਂਦਾ ਇੰਨਾ ਕੁ।
ਬਾਕੀ ਹੁਣ ਉਹ ਅੱਗਾਂ ਵਾਲੀ ਤਾਂ ਕਿਸੇ ਉਹਦੇ ਪਰ ਨਹੀਂ ਗੰਨੇ ਆ, 95 ਪਰ ਆਕ ਕਹਿੰਦੇ ਬਹੁਤ ਆ।
ਹਾਂ, ਹਾਂ।
ਜੱਗਰਾਂ ਦੇ ਇਹਦੇ ਪਰ ਵੀ ਨਹੀਂ ਹੈਗਾ।
ਹੈ ਨਹੀਂ ਹੈਗਾ, ਹਾਂ।
ਕਿ ਨਹੀਂ, ਉਹ ਬੀਜ ਪਤਾ
ਦਲਵੀਰ ਵੀਰੇ, ਬੂਟਿਆਂ 'ਚ ਨਾ ਮਤਲਬ ਕਿ ਹਰੇਕ ਵੈਰਾਈਟੀ ਕਾਮਯਾਬ ਨਹੀਂ ਹੈਗੀ।
ਨਹੀਂ, ਨਹੀਂ।
ਹੈਨਾ?
ਬੂਟਿਆਂ ਵਾਸਤੇ ਤਾਂ ਯਾਰ ਮੈਂ ਦੇਖਿਆ ਵੀ 88 ਕਾਮਯਾਬ।
ਹਾਂ, ਉਹ ਆਪਣਾ ਦੇਖਿਆ ਨੀ ਥੱਲੇ?
ਹਾਂ, ਉਹ ਦੇਖ ਲੈ।
ਕਿੰਨਾ ਖੜਾ।
ਇੱਕ ਸਾਲ ਹੋਰ ਰੱਖ ਲੈ ਜੇ ਉਹਨੂੰ।
ਹਾਂ, ਇੱਕ ਸਾਲ ਹੋਰ ਰੱਖ ਲੈ।
ਬੂਟੇ ਨਾਲ ਪੱਟ ਹੋ ਜਾਣੇ ਜਿਹਨਾਂ ਦਾ ਗੰਨਾ ਪੱਟਣਾ।
ਜੇ ਆਪਾਂ ਉਹਨੂੰ ਲੇਟ ਪੱਟੀਏ, ਬੂਟੇ ਵੀ ਵਧੀਆ ਹੋ ਜਾਣੇ ਉਹ ਚ ਐਨ।
ਹਾਂ।
ਹੈਨਾ?
ਖੇਤ ਬਾਹ ਨਾ ਨਾ ਹੋਵੇ, ਬੂਟੇ ਫਿਰ ਵਧੀਆ।
ਹਾਂ, ਬੂਟੇ ਵਧੀਆ ਚੱਲਦੇ ਬੂਟੇ ਦੀ।
ਵਿੱਚ ਲਾਉਣੇ ਆ ਐਤਕੀ।
ਇਹਦੇ ਵਿੱਚ?
ਮੂਢੇ 'ਚ।
ਅੱਛਾ, ਮੂਢੇ 'ਚ।
ਹਾਂ।
ਉਹ ਵੀ ਵਧੀਆ ਚੱਲਦੇ ਕਹਿੰਦੇ ਯਾਰ। ਹੈਂ?
ਹੋਰ ਕਿਆ, ਇਹ 'ਚ ਗੰਨਾ ਬੀਜਣਾ ਮੈਂ।
ਠੀਕ ਆ।
ਦੇਖਦਾ ਮੈਂ ਇਹ 'ਚ ਵੀ ਲਾ ਦੇਣੇ।
ਠੀਕ ਆ, ਠੀਕ ਆ।
ਫਿਰ ਦੇਖੂੰਗਾ ਵੀ ਫਰਕ ਕਿਆ ਹੈ।
ਠੀਕ ਆ।
ਠੀਕ ਨਹੀਂ?
ਅੱਛਾ, ਇਹ ਤਾਂ ਜਵੀ ਆ, ਮੈਂ ਇਹਨੂੰ ਕਣਕ ਸਮਝੀ ਜਾਂਦਾ ਯਾਰ।
ਨਹੀਂ ਨਹੀਂ, ਇਹ ਆਪਾਂ ਨੇ ਬਾਹਰ ਲੈ ਕੇ ਇੱਕ।
ਤੇ ਵੀਰੇ ਗੰਨਾ ਕੋਈ ਪੁੱਛ ਟਾਲ ਟੂਲ ਪਾ ਗੇਰੀ ਕਿਤੇ?
ਕਿਆ ਪੁੱਛੂੰਗਾ, 200 ਰੁਪਏ ਕਹਿੰਦਾ।
200 ਰੁਪਏ?
ਹਾਂ।
200 ਦਾ ਕੰਮ ਔਖਾ ਯਾਰ।
ਫੇਰ 60-70 ਰੁਪਏ ਬਈ ਵਢਾਈ ਲੈ ਜਾਣੀ ਪਿੱਛੇ ਕਾ।
ਆਏ ਮਾੜਾ ਆਪਾਂ ਉਹ ਦੂਆ ਗੰਨਾ ਦਿਖਾ ਕੇ ਆਈਏ 88 ਯਾਰ।
88 ਚੱਲ।
ਆ ਜਾ। ਤੇ ਲੋ ਬਾਈ, ਇੱਥੇ ਅਸੀਂ ਆਹ ਜਿਹੜੀ ਵੱਟ ਹੈ ਗੱਬੇ, ਇਹ ਇੱਧਰ ਸਾਡੇ ਹਿੱਸੇ 'ਚ ਆ, ਇਹਦੇ ਇੱਧਰਲੇ ਖੇਤ ਦਲਵੀਰ ਦੇ ਆ, ਇੱਧਰਲੇ ਖੇਤ ਬਾਈ ਆਪਣੇ ਆ। ਠੀਕ ਹੈ ਜੀ। ਆਹ ਆਪਣਾ ਇਹ 'ਚ ਦੂਏ ਸਾਲ 'ਚ ਗੰਨਾ ਹੈ ਬਾਈ, ਇਹਨੂੰ ਵੱਢ ਰਹੇ ਆ। ਤੇ ਬੂਟੇ ਦੀ ਗਰੋਥ ਕਰੋ ਬਾਈ ਚੈੱਕ, ਕਿੰਨੇ ਕੁ ਚੱਲੇ ਆ ਬੂਟੇ।
ਮੈਂ ਤਾਂ ਬਾਈ 10 ਚ 7 ਵਾਰ ਪਾਣੀ ਜੱਗੂ ਦੀ ਮੋਟਰ ਤੇ ਲਾਉਣਾ, ਤਿੰਨ ਵਾਰੇ ਲਾਉਣਾ। ਨਾਲੇ ਇਹੋ ਜਿਹੀ ਕੋਈ ਗੱਲ ਨਹੀਂ, ਪਾਈਪ ਲਾਈਨ ਪਈ ਹੋਈ ਆ, ਕੋਈ ਕੋਈ ਗੱਲ ਨਹੀਂ, ਪਰ ਫਿਰ ਵੀ ਇੱਧਰ ਤੇ ਲਾ ਲਈਦਾ।
ਨਾ ਹਾਂ ਬਿਲਕੁਲ ਬਿਲਕੁਲ, ਉਹੀ ਗੱਲ ਹੈ। ਹਾਂ
10 ਚੋਂ 7 ਵਾਰ ਇੱਧਰ ਦੀ ਲਾਉਣਾ ਮੈਂ।
ਠੀਕ ਆ, ਠੀਕ ਆ।
ਤਾਂ ਤੇ ਤੂੰ ਲਾਮ ਘੱਟ ਆ ਇੱਕ ਤਾਂ।
ਦਲਵੀਰ ਬੂਟੇ ਦੇਖਦਾ ਬਾਈ ਕਿੰਨੇ ਕੁ ਚੱਲੇ ਆ?
ਬੂਟੇ ਜੱਗੂ ਹੁਣ ਤੂੰ ਹੋਰ ਕਿਆ ਭਾਲਦਾ ਇਹਦੇ ਉੱਪਰ ਨੂੰ, ਹੋਰ ਕਿਆ ਭਾਲਦਾ?
ਹੈਂ ਦਲਵੀਰ, ਆਹ ਮਤਲਬ ਕਿ ਅਗਲੇ ਮਹੀਨੇ ਨਾ ਜਨਵਰੀ ਵਿੱਚ ਇਹਨਾਂ ਨੇ 2 ਸਾਲ ਦੇ ਹੋਣਾ ਬਾਈ।
ਦੇਖ ਲੈ ਕਿੱਥੇ ਚਲੇ ਗਏ ਦੇਖ।
ਦਲਵੀਰ ਬਾਈ ਮੰਨ ਚਾਹੇ ਨਾ ਮੰਨ, ਜਿਹੜਾ ਬੂਟਾ ਆਪਾਂ ਗੰਨੇ ਦੇ ਵਿੱਚ ਲਾਉਂਦੇ ਆ ਉਹਦਾ ਫਰਕ ਹੈ।
ਹਾਂ, ਉਹ ਆ ਹੁਣ ਆ ਮਹਿੰਗੇ ਲਾਏ ਹੋਏ ਸਾਲੇ ਗਏ ਖੜੇ ਆ। ਮੈਂ ਤਾਂ ਨਾਲ ਸਾਲੇ ਜੋ ਦੇਸੀ ਰੇ ਸਵਾਹ ਸ਼ੱਕਰ ਬਹੁਤ ਪਾਇਆ।
ਹਾਂ ਹਾਂ, ਨਹੀਂ ਉਦਾਂ ਦੇ ਵੀ ਹੈ, ਤੇਰੇ ਵੀ ਠੀਕ ਚੱਲੇ ਜਾਂਦੇ, ਮਾੜੇ ਨਹੀਂ ਹੈਗੇ।
ਹਾਂ, ਪਰ ਇਹਨਾਂ ਦੇ ਬਰਾਬਰ ਨਹੀਂ ਨਾ ਹੈ ਕਿ ਨਹੀਂ?
ਹਾਂ ਇਹਦੇ ਬਰਾਬਰ ਨਹੀਂ ਹੈਗੇ। ਇਹ ਤਾਂ ਵੀ ਐਂ ਲੱਗਦੇ ਆ ਵੀ ਅਗਲੇ ਸਾਲ ਨੂੰ ਪੱਟ ਹੋ ਜਾਣੇ।
ਇਹ ਤੇਰੇ ਇਹ ਸਾਈਡ, ਹਾਂ, ਤੇਰੇ ਆਲੂ ਵਾਲੇ ਖੇਤ ਬਹੁਤ ਫਰਕ ਆ ਉਹਦਾ, ਆਲੂ ਵਾਲਾ ਖੇਤ ਦਾ ਫਰਕ ਆ।
ਹੈਂ ਬਾਈ, ਆਲੂ ਦਲਵੀਰ ਇਹਦੇ ਚ ਨਾ ਥੋੜਾ ਰੇਹ ਵੀ ਵੱਧ ਪਿਆ ਵਾ ਤਾਂ, ਰੇਹ ਵੱਧ ਪਿਆ ਵਾ ਤਾਂ।
ਹਾਂ
ਬਾਕੀ ਬਾਈ ਆ ਦੇਖ ਲਓ, ਜਿੱਦਾਂ ਅਸੀਂ ਕਹਿੰਦੇ ਹੁੰਦੇ ਵੀ ਜਿਹੜੇ ਬੂਟੇ ਆ ਨਾ ਦਲਵੀਰ, ਮੇਨ ਇਹਨਾਂ ਦੀ ਜੜ ਨਹੀਂ ਹਿੱਲਣੀ ਚਾਹੀਦੀ।
ਹਾਂ, ਹੁਣ ਜਿੱਦਣ ਦਾ ਇੱਕ ਲਾਏ ਆ ਉਦਣ ਕੋਈ ਬਾੜੇ ਹੀ ਨਹੀਂ ਉਰੇ।
ਹਾਂ, ਕੁਛ ਨਹੀਂ ਬਾੜਿਆ ਮੰਨ ਕੇ।
ਹੋ ਆ ਪੱਤੇ ਦੇ ਪੱਤੇ ਦੱਸਦੇ ਆ।
ਹਾਂ ਮੰਨ ਕੇ ਚਲੋ 2 ਸਾਲ ਹੋ ਗਏ ਬਾਈ ਕੁਛ ਨਹੀਂ ਲਾਇਆ। ਦੇਖ ਲਓ ਬੂਟੇ ਦੀ ਗਰੋਥ ਕਰੋ ਚੈੱਕ ਕਰਨੀ। ਠੀਕ ਹੈ ਜੀ, 2 ਸਾਲ ਦਾ ਲਓ, ਦੋ ਮਤਲਬ ਕਿ ਦੋ ਗਿੱਠ ਪੈ ਗਏ ਵੀ 4-5 ਉਂਗਲ ਜਗ੍ਹਾ ਤਾਂ ਵੀ ਬਚਣੀ ਆ ਬਾਈ।
12 ਇੰਚ ਤਾਂ ਹੋਣਾ ਨਿਕਲਿਆ ਯਾਰ,
ਠੀਕ ਆ, ਲੰਬਾਈ ਵੀ ਬਾਈ ਸੋਹਣੀ ਆ ਬੂਟਿਆਂ ਦੀ। ਜੱਸੂ ਵੀ ਨਾਲੇ ਮੋਬਾਈਲ ਆ ਜਾ ਉਰੇ ਨੂੰ, ਆ ਜਾ ਪੁੱਤ, ਆ ਜਾ ਆ ਜਾ, ਗਿਰ ਨਾ ਜਾਈ।
16 12 ਇੰਚ ਦਾ
ਇਹ ਵੀ ਪੂਰਾ ਐਨ ਦੇਖਭਾਲ ਕਰਦੀ ਆ।
ਘੁੰਮ ਗਿਆ ਜੀ ਉੱਪਰ ਨੂੰ।
ਤੇ ਬਾਕੀ ਦਲਵੀਰ ਹੁਣ ਆਪਾਂ ਨੇ ਆ ਵੀ ਦਿਖਾਉਣਾ ਦੇਖਦਾ ਗੰਨਾ, ਇਹ ਵੀ ਗੰਨਾ ਆਪਾਂ ਨੇ ਉਹਦੇ ਨਾਲੇ ਲਾਇਆ ਤਾ 88 ਦੇ ਹਨਾ।
ਵੈਰਾਈਟੀ ਦਾ ਫਰਕ ਆ ਜੱਗੂ।
ਹਾਂ ਇਹ ਬਾਈ ਆਪਣੀ 85 ਨਾਲ ਦੀ ਵੈਰਾਈਟੀ ਆ, ਪਰ ਜਿਹੜਾ ਆਪਾਂ ਨੇ 88 ਲਾਇਆ ਤਾਂ ਉਹ ਗੰਨਾ ਬਾਈ ਹੁਣ ਵੀ ਪੂਰਾ ਝਾੜ ਦਊਗਾ। ਯਾਨੀ ਕਿ ਬੂਟਿਆਂ ਵਾਸਤੇ ਜੇ ਕਿਸੇ ਨੇ ਲਾਉਣਾ ਤਾਂ 88 ਵੈਰਾਈਟੀ ਆ ਸਭ ਤੋਂ ਵਧੀਆ।
ਕਿਸੇ ਨੂੰ ਗੰਨਾ ਅਗਲਾ ਬਾਈ ਅਗਲੇ ਲਾਉਣਾ 88 ਲਾਓ ਬੂਟਾ,
ਹਾਂ ਕੋਈ ਤੁਹਾਨੂੰ ਲੱਖ ਕਹੀ ਜਾਵੇ ਵੀ ਫਲਾਣੀ ਵੈਰਾਈਟੀ ਲਾ ਲਓ, ਫਲਾਣੀ ਲਾ ਲਓ, ਪਰ 88 ਦਾ ਉੱਤਰ ਗਿਆ ਬਾਈ ਬੂਟਾ।
88 ਸਭ ਤੋਂ ਬੈਸਟ ਆ। ਹੁਣ ਜੱਗੂ ਨੇ ਜੇ ਇੱਕ ਸਾਲ ਹੋਰ ਰੱਖ ਲਿਆ, ਉਹਦੇ ਬੂਟੇ ਨਾਲੇ ਪੱਟ ਹੋ ਜਾਣੇ ਕਿ ਨਹੀਂ?
ਹਾਂ ਨਾਲੇ ਨਾਲੇ, ਹਾਂ ਸਹੀ ਗੱਲ ਆ ਬਾਈ। ਤੇ ਬਾਕੀ ਬਾਈ ਇਹ ਚੀਜ਼ ਦਾ ਫਰਕ ਹੈ, ਜੇ ਤੁਸੀਂ ਬੂਟੇ ਲਾਉਣੇ ਆ ਤਾਂ ਕੋਸ਼ਿਸ਼ ਕਰੋ ਵੀ 2 ਸਾਲ ਉਹਦੇ ਵਿੱਚ ਟਰੈਕਟਰ ਨਾ ਵਾੜੋ।
ਕਾਹਦੇ ਜਗ੍ਹਾ।
ਦਲਵੀਰ ਹੋਰ ਆ ਬਾਈ, ਇਹਦੀ ਜੜ ਵੀ ਉੱਪਰੇ ਹੁੰਦੀ ਆ।
ਹਾਂ ਹਾਂ।
ਜੜ ਇਹਦੀ ਬਹੁਤੀ ਡੂੰਘੀ ਨਹੀਂ ਆਉਂਦੀ, ਜੜ ਇਹਦੀ ਉੱਪਰੇ ਹੁੰਦੀ ਆ। ਫਿਰ ਜੇ ਇਹਦੀਆਂ ਜੜਾਂ ਮੰਨ ਕੇ ਚੱਲ ਹਿੱਲੀ ਜਾਣ ਫਾਲੇ ਨਾਲ, ਰੋਟਾਵੇਟਰਾਂ ਨਾਲ।
ਫਿਰ ਉਹੀ ਗੱਲ ਆ, ਜੜ ਪ੍ਰੋਪਰ ਫੜਦੀ ਨਹੀਂ ਹੈ।
ਹਾਂ ਹਾਂ, ਬੂਟਾ ਗਰੋਥ ਨਹੀਂ ਕਰਦਾ ਬਾਈ ਚੰਗੀ ਤਰ੍ਹਾਂ। ਤੇ ਗੰਨਾ ਦਾ ਬਾਈ ਦੂਏ ਸਾਲ ਬਾਅਦ ਰੱਬ ਦਾ ਆਸਰਾ ਹੀ। ਹੁਣ ਨਾ ਤਾਂ ਇਹ ਜਿਹੇ ਗੰਨੇ ਨੂੰ ਬਾਈ ਲੇਬਰ ਵੱਢਣੇ ਨੂੰ ਮੰਨੇ।
ਤਾਂ ਹੀ ਮੈਂ ਮੂਢੇ 'ਚ ਲਾਉਣਾ ਵੀ ਇੱਕ ਸਾਲ ਫਿਰ ਜਰੇ ਢਾ ਦੋ ਗੰਨੇ ਨੂੰ ਅਗਲੇ ਸਾਲ।
ਉਹ ਵੀ ਠੀਕ ਆ। ਹਾਂ ਨਾ ਨਾ, ਸਹੀ ਆ, ਸਹੀ ਆ।
ਹੈਨਾ? 2 ਸਾਲ ਨਾਲੇ ਉਹ ਲੱਗਦਾ।
ਤੇ ਆਪਾਂ ਤੁਹਾਨੂੰ ਜਿਹੜਾ ਆਪਣਾ 88 ਆ ਬਾਈ, ਉਹ ਵੀ ਦਿਖਾਉਂਦੇ ਆ ਬੂਟਿਆਂ ਵਾਲਾ। ਲੈ ਬਾਈ, ਜਿਹੜਾ ਆਹ ਗੰਨਾ ਖੜਾ ਸਿੱਧਾ ਹੀ, ਇਹ ਵੀ ਆਪਣਾ ਬੂਟਿਆਂ 'ਚ ਲੱਗਿਆ ਵਾ।
ਇਹ ਤਕੜਾ ਜੱਗੂ ਤੇਰਾ।
ਹਾਂ, ਇਹ ਗੰਨਾ ਹੈਗਾ 88 ਬਾਈ, ਇਹ ਵੀ ਦੂਜੇ ਸਾਲ 'ਚ ਹੈ। ਪਿਛਲੇ ਸਾਲ ਵੀ ਇਹਨੇ ਬਹੁਤ ਵਧੀਆ ਝਾੜ ਦਿੱਤਾ, ਪਰ ਦਿੱਤਾ ਆਪਾਂ ਨੇ ਦਲਵੀਰ ਇਹ ਗਿਆ ਗੰਨਾ ਪਿਛਲੇ ਸਾਲ ਉਹਦੇ ਪਰ ਟਾਲ ਪਰੇ ਦਿੱਤਾ ਤਾ ਬਾਈ।
ਇਹ ਟਾਪ ਪਰ ਜਾਂਦਾ ਜ਼ਿਆਦਾ ਤਾਂ।
ਇਹ ਵਢਾਇਆ ਤਾਂ ਮਾਰਚ ਵਿੱਚ।
ਅੱਛਾ।
ਗੰਨਾ ਦੇ ਕਿਹੜੇ ਹਿਸਾਬ ਨਾਲ ਫੁੱਟਿਆ ਬਾਈ।
ਇਹ ਤਾਂ ਲੇਟ ਵੱਢ ਹੋਵੇ।
ਇਹਨੂੰ ਪਰ ਐਡਾ ਕੋਈ ਫਰਕ ਨਹੀਂ ਹੈਗਾ ਬਾਈ ਇਹਦਾ। ਜੇ ਇੱਕ ਸਾਲ ਦੇ ਵੀ ਤੇ ਐਤਕੀ ਆਪਾਂ ਨੇ ਫੇਰ ਲੇਟ ਵਢਾਇਆ, ਇਹਨੇ ਇੱਕ ਸਾਲ ਹੋਰ ਝਾੜ ਹੈ, ਇਹਨੇ ਫੇਰ ਦੇ ਆਉਣਾ ਬਾਈ।
ਆ ਮੈਂ ਇਹ ਜੀ ਹੋ ਜਾਣਾ, ਇਹ ਜੀ ਫੇਰ ਹੋ ਜਾਣਾ।
ਇਹ ਜੇ ਆਪਣਾ 200 ਕੁਇੰਟਲ ਵੀ ਨਿਕਲ ਗਿਆ, 250, 250, 300 ਕੁਇੰਟਲ ਤਾਂ ਵੀ ਬਹੁਤ ਆ।
ਆ ਤੇਰੇ ਬੂਟੇ ਮੇਰੇ ਨਾਲੋਂ ਵੀ ਦਬੇ ਹੋਏ ਆ।
ਆਹ ਬੂਟੇ ਘੱਟ ਚੱਲੇ ਯਾਰ, ਇਹਦਾ ਪਤਾ ਨਹੀਂ ਕਿਆ ਕਰਨਾ ਬਾਈ।
ਉਹੀ ਆਲੂ ਇਹ ਚ ਵੀ ਤੇ ਬਸ।
ਨਹੀਂ, ਇਹ ਚ ਨਹੀਂ ਤੇ ਆਲੂ, ਆਲੂ ਤਾਂ ਇਹਦੇ ਵਿੱਚ ਉੱਪਰਲੇ ਚ। ਆਹ ਬੂਟੇ ਸੋਹਣੇ ਚੱਲੇ ਆ ਬਾਈ। ਇੱਧਰ ਬਾ ਗੰਨਾ ਨਹੀਂ ਹੈਗਾ। ਚੱਲ ਦਲਵੀਰ, ਹੋਰ ਹੈ ਜਿਹੜੀ ਆਪਣੀ ਕਹਿਣ ਦਾ ਭਾਵ ਵੀ ਜਿਹੜੀ ਆਪਣੀ ਜਦੋਂ ਆਪਾਂ ਨੇ ਬੂਟੇ ਲਾ ਲਏ, ਫਿਰ ਆਪਣੀ ਜਿਹੜੀ ਮੇਨ ਫਸਲ ਆ ਉਹ ਬੂਟੇ ਆ।
ਹਾਂ।
ਫਿਰ ਜੇ ਆਪਾਂ ਹੋਰ ਚੀਜ਼ਾਂ ਵੱਲ ਧਿਆਨ ਦਈਏ ਵੀ ਇੰਨੀ ਕਣਕ ਕੱਢਣੀ ਹੈ ਇੰਨਾ, ਹਾਂ ਬਸ ਬਸ, ਹਾਂ ਫਿਰ ਆਪਾਂ ਨਾ ਆਪਣੀ ਮੇਨ ਫਸਲ ਬੂਟਿਆਂ ਨੂੰ ਮੰਨੀਏ।
ਇਹ 13ਵੀਂ ਵਿੱਚ ਆ ਬਸ ਫਿਰ। ਚਲ। ਇਹ ਤਾਂ ਬਸ ਜੋ ਹੋ ਗਈ ਲਾਹੇ ਦੀ ਉਹ ਆ।
ਬਸ ਵੱਲ ਆਹੇ ਦੀ ਉਹ। ਆਹ ਕਣਕ ਉਹਦੀ ਆ ਦਲਵੀਰ, ਸਤਵੀਰ ਦੀ ਆ
ਹੈਨਾ? ਅਸ ਵੀਰ ਆ ਗਿਆ।
ਬਾਈ। ਦਲਵੀਰ ਨਾਲ ਦੀ ਜ਼ਮੀਨ ਆ ਸਾਡੇ ਪਿੰਡ 'ਚ ਸਾਰਿਆਂ ਨਾਲੋਂ ਲੋਟ ਆ ਜਿੱਥੇ ਤੱਕ ਮੈਨੂੰ ਲੱਗਦਾ।
ਲੋਕ ਇਕੱਠੀ ਆ।
ਇਹ ਵੀ ਕਿੰਨੇ, 7 ਕਿੱਲੇ ਆ, 6 ਆ?
ਇਹ 6 ਆ।
6 ਕਿੱਲੇ ਆ ਬਾਈ। ਦੇਖ ਲਓ, ਇਹਨਾਂ ਨੇ ਜ਼ਮੀਨ ਦੀ ਵੰਡ ਵੀ ਇਹਨਾਂ ਦੀ ਵਧੀਆ ਹੋਈ ਹੋਈ ਸਾਰੀ ਉਹ। ਤੇ ਇੱਧਰਲੇ ਪਾਸੇ 3 ਕਿੱਲੇ ਬਾਈ ਸਤਵੀਰ ਕੋਲ ਆ।
ਉਧਰ ਤੇ ਫਿਰ ਪਈ ਲੱਗਦੀ ਆ ਮੇਨ ਆ ਵੀ ਲੱਗਦੀ ਆ ਆਪਾਂ ਨੂੰ, 3 ਕਿੱਲੇ ਦੀ ਆ ਲੱਗਦੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਠੀਕ ਆ। ਆ
ਤੇ ਉਹ ਜਿਹੜਾ ਦੂਏ ਪਰਲੇ ਜਿਹੜੇ ਸਾਹਮਣੇ ਬੂਟੇ ਖੜੇ ਆ, ਉਹ ਬਾਈ ਦਲਵੀਰ ਨੂੰ ਆਉਂਦੀ ਸਾਰੀ ਉੱਧਰ।
ਉਹ ਬਾਈ ਉਧਰ ਮੇਰੀ ਸਾਰੀ ਉਹ ਆ, ਸਤਵੀਰ ਦੀ ਸਾਰੀ ਉਹ।
ਹਾਂ ਠੀਕ ਆ।
ਇਹ ਖੇਤ ਥੋੜੇ ਜਿਹੇ ਉੱਚੇ ਆ ਉਹਨਾਂ ਨਾਲੋਂ, ਉਹ ਥੋੜੇ ਨੀਵੇਂ ਆ।
ਹਾਂ ਹਾਂ, ਉਹ ਥੋੜੇ ਨੀਵੇਂ ਆ।
ਪਰ ਜਿਉਂ ਜਿਉਂ ਇੱਧਰ ਨੂੰ ਆਈ ਜਾਂਦੇ ਆ, ਉਹ ਵੀ ਉੱਚੇ ਹੋ ਜਾਂਦੇ ਆ, ਇਹ ਵੀ ਉੱਚੇ ਹੋ ਜਾਂਦੇ ਆ।
ਹਾਂ, ਉਹ ਵੀ ਇਹ ਵੀ ਉੱਚੇ ਹੋਈ ਜਾਣਾ।
ਤਾਂ ਆਏ ਆਪਣੇ ਹੁਣ ਨੀਵੇਂ ਹੁੰਦੇ ਹੀ ਜਾਂਦੇ ਗਾਹਾਂ ਗਾਹਾਂ।
ਹਾਂ, ਸਹੀ ਗੱਲ ਆ।
ਪਾਣੀ ਇੱਥੇ ਹੀ ਚੱਲਦਾ ਬਾਈ ਸਾਰਾ ਇੱਧਰ।
ਇਹ ਵੀ ਜ਼ਮੀਨ ਬਾਈ ਸਾਡੇ ਸਾਰੇ ਘਰਦਿਆਂ ਦੀ ਉਹ ਆ, ਤਾਏ ਚਾਚਿਆਂ ਦੀ ਉਹ। ਠੀਕ ਆ।
ਕੋਈ ਆਹ ਨਹੀਂ ਹੈਗਾ।
ਹਾਂ ਹਾਂ, ਉਹ ਅੱਗੇ ਜਿਹੜਾ ਸਾਹਮਣੇ ਗੰਨਾ ਖੜਾ, ਉਹ ਬਾਈ ਧਿੰਦੇ ਦਾ ਗੰਨਾ ਖੜਾ।
ਉਹ ਗਾਹਾਂ ਧਿੰਦੇ ਰਹੀ ਆ ਗਏ ਹੈਨਾ, ਉਹ ਗੱਗੇ ਰਹੀ ਆ ਗਏ ਗਾਹਾਂ।
ਧਿੰਦੇ ਦੇ ਖੇਤ 'ਚ, ਨਾਲੇ ਗੱਗੇ ਇਹਨਾਂ ਦੇ ਖੇਤ ਆ ਗਏ।
ਹਾਂ, ਕੋਈ ਉਹ ਨਹੀਂ ਹੈ।
ਬਿਲਕੁਲ ਬਿਲਕੁਲ ਬਾਈ। ਉਹ ਰੋਡ ਤੇ ਉਧਰਲੇ ਪਾਸੇ ਬਾਈ, ਪਹੀ ਦੇ ਪਾਸੇ ਜ਼ਮੀਨ ਆ ਭੈਣੀ ਪਿੰਡ।
ਆ ਬਈ ਆ, ਬਾਕੀ ਤਾਂ ਬਾਈ ਉਹਨਾਂ ਨੂੰ ਪਤਾ ਹੀ ਹੋਣਾ। ਆ ਬਈ ਐ ਲੰਘ ਗਈ ਯਾਰ ਆ ਗਰੇ ਕੋਲ ਨੂੰ।
ਬਸ ਬਸ ਬਸ, ਸਹੀ ਗੱਲ ਆ, ਸਹੀ ਗੱਲ ਆ।
ਫਿਰ ਨਹੀਂ ਇੱਥੇ ਹੀ ਘੁੰਮ ਜਾਂਦੀਆਂ ਬਈਆਂ।
ਹੂੰ, ਬਿਲਕੁਲ।
ਬਾਕੀ ਵਿਆਹ ਵਾਲਾ ਕੰਮ ਨਿਬੜ ਲਿਆ ਹੈ?
ਹਾਂ ਜੀ।
ਬਾਈ ਵਿਆਹ ਦਾ ਪੂਰੇ ਜਾਣੀ ਕਿ ਆਲ ਵਰਲਡ 'ਚ ਚੱਲਿਆ ਵਿਆਹ।
ਪੂਰਾ ਜੀ ਪੂਰਾ।
ਹੈਂ?
ਪੂਰਾ ਜੀ ਪੂਰਾ।
ਸਹੀ ਗੱਲ ਆ ਬਾਈ।
ਲਾਈਵ ਚੱਲਦੀ ਸਾਰੇ 31-3200 ਬੰਦਾ ਜੁੜ ਜਾਂਦਾ ਤਾ ਕੱਲ੍ਹ।
ਪੱਕੀ ਗੱਲ ਆ।
ਕਿ ਨਹੀਂ?
ਤੇ ਮੈਨੂੰ ਵੀ ਕੱਲ੍ਹ ਕਈਆਂ ਦੇ ਫੋਨ ਆ ਬਾਈ ਵਿਆਹ 'ਚ, ਮੈਂ ਕਿਹਾ ਬਾਈ ਵੀ ਸਰੀਰ ਡਾਊਨ ਆ ਕੱਲ੍ਹ। ਕੱਲ੍ਹ ਤਾਂ ਬਹੁਤ ਬਹੁਤ ਹੀ ਬੁਰਾ ਹਾਲ ਤਾ। ਘਰ ਦੇ ਗਏ ਵੇ ਤੇ।
ਕੱਲ ਤਾਂ ਗਿਆ ਹੀ ਨਹੀਂ ਕੱਲ ਕੱਲ ਸਾਰੇ ਜਣੇ ਲੰਘ ਉੱਥੇ।
ਹਾਂ, ਨਹੀਂ ਦੋ ਤਿੰਨ ਨੇ ਪੁੱਛਿਆ ਵੀ ਬਾਈ ਬਾਕੀ ਦਿਖੇ ਤੇ ਵਿਆਹ 'ਚ ਵੀ ਤੂੰ ਨਹੀਂ ਦਿਖਿਆ।
ਅੱਛਾ ਅੱਛਾ।
ਤੂੰ ਹੈਗਾ ਤਾਂ?
ਹਾਂ ਹਾਂ, ਅਸੀਂ ਉੱਥੇ ਹੀ ਤੇ
ਅੱਛਾ ਅੱਛਾ ਅੱਛਾ, ਠੀਕ ਆ।
ਘਰ ਦੇ ਬਾਹਰ ਤਾਂ ਗੁਆਂਢ ਦੇ ਨਾਲ ਤਾਂ ਲੱਗਿਆ ਪਿਆ ਤੂੰ।
ਅੱਛਾ ਅੱਛਾ, ਠੀਕ ਆ ਠੀਕ ਆ।
ਹੈਂ,
ਚੱਲ ਵਧੀਆ ਹੋ ਲਿਆ ਬਾਈ।
ਉਹ ਫਰਕ ਹੀ ਰਹਿੰਦਾ ਬਾਈ ਪਿੰਡਾਂ ਦਾ ਪੈਲਸ ਨਾਲ ਵਿਆਹ ਦਾ।
ਹਾਂ, ਪਿੰਡ ਮਤਲਬ ਵੀ ਆਏ ਆ, ਪੈਲਸ ਮਾ ਬੰਦਾ ਕਹਿੰਦਾ ਵੀ ਇੱਕ ਅੱਧੇ ਜਣੇ ਨੇ ਜਾਣਾ ਹਨਾ, ਪਿੰਡ ਮਾ ਬੰਦਾ ਹਰੇਕ ਕਹਿੰਦਾ ਚਲੋ ਬੰਦਾ ਨਾਲ ਨਿਆਣਿਆਂ ਨੂੰ ਚਲੋ ਬਾਈ ਤੁਸੀਂ ਵੀ ਚਲੋ।
ਪਿੰਡ ਚ ਬੰਦਾ ਉਹ ਵੀ ਨਿਊਟਰਲ ਆ।
ਹਾਂ,
ਕੋਈ ਕੰਮ ਆ 15-20 ਮਿੰਟ ਵਾਸਤੇ ਬੰਦਾ ਜਾ ਵੀ ਆਉਂਦਾ, ਫਿਰ ਆ ਜਾਂਦਾ।
ਆਹੋ ਉਹ ਤਾਂ ਹੈ।
ਘੰਟਾ 2 ਘੰਟੇ ਲੇਟ ਵੀ ਆ ਜਾਂਦਾ ਬੰਦਾ।
ਦਲਵੀਰ, ਇੱਕ ਗੱਲ ਹੋਰ ਆ, ਇਹ ਹੈ ਇੱਕ ਪੈਲਸ ਵਾਲੀ ਬੇਲੀ ਭੇਡ ਚਾਲ ਆ, ਕੋਈ ਏਡੀ ਬਹੁਤੀ ਬੜੀ ਗੱਲ ਵੀ ਨਹੀਂ ਹੈਗੀ।
ਕੱਲ ਕਿਆ ਘਾਟਤੀ ਯਾਰ।
ਹੁਣ ਕਿੰਨਾ ਖਰਚਾ ਗੱਡੀਆਂ ਦਾ, ਊਂ ਜਿਹੜੀ ਟੈਨਸ਼ਨ ਹੈ ਉਹ ਜੁਦੀ, ਫਰਕ ਬਹੁਤ ਪੈਂਦਾ ਇਹ ਚੀਜ਼ ਦਾ ਹਨਾ।
ਹੋਰ
ਆਪਣੇ ਲੋਕਾਂ ਨੂੰ ਮਤਲਬ ਵੀ ਹੁਣ ਮਤਲਬ ਕਿ ਨਾ ਜੇ ਆਪਣੇ ਲੋਕ ਹੁਣ ਵੀ ਨਾ ਸੰਭਲੇ ਤਾਂ ਆਉਣ ਵਾਲਾ ਟਾਈਮ ਬਹੁਤ ਭਿਆਨਕ ਹੋ ਜਾਣਾ ਬਾਈ।
ਬਹੁਤ ਭਿਆਨਕ ਯਾਰ। ਮੈਂ ਕੱਲ ਕੇ ਸਭ ਠੀਕ ਆ ਸਭ ਕੁਝ, ਪਿੰਡ ਤੇ ਬਾਹਰ, ਘਰ ਦੇ ਬਾਹਰ ਤਾਂ ਸਾਰਾ ਕੁਝ ਕਿ ਨਹੀਂ।
ਹਾਂ ਹਾਂ, ਜਿੱਕਣਾ ਯਾਰ ਆਪਣੇ ਪਿੰਡਾਂ 'ਚ ਹਰੇਕ ਦੇ ਹੁੰਦੀ ਆ, ਆਪਣੇ ਉੱਦਾਂ ਪਿੰਡ 'ਚ ਉੱਦਾਂ ਵੀ ਜਗ੍ਹਾ ਹੁੰਦੀ ਆ ਕਿਤੇ ਹਨਾ।
ਅਗਲਾ ਕੀਲਾ ਖੰਡ ਹੁਣ ਤੇ ਜਿਹੜਾ ਕੋਈ ਮਰਜ਼ੀ ਬੀਜ ਲੈ ਯਾਰ, ਕਣਕ ਵੀ ਬੀਜ ਹੁੰਦੀ ਹੁਣ ਤੇ।
ਹਾਂ, ਬਹੁਤ ਟਾਈਮ ਹੈ, ਬਹੁਤ ਟਾਈਮ ਹੈ, ਵਾਧੂ ਟਾਈਮ ਹੈ, ਵਾਧੂ, ਜਿੱਦਾਂ ਮਰਜ਼ੀ ਕਰ ਲਵੇ।
ਹੋ ਜੇ ਕੋਈ ਫਰਵਰੀ ਫੁਰਵਰੀ ਜਾ ਹੁਣ ਜਵੀ ਜੁਬੀ ਬੀਜ ਲਾ।
ਹਾਂ, ਬਸ ਬਸ ਬਸ, ਉਹੀ ਗੱਲ ਹੈ।
ਅੱਗੇ ਐਂ ਕਰਦੇ ਹੀ ਹੁੰਦੇ ਤੇ ਕਿਤੇ ਪੈਲਸ ਪਹਿਲਾਂ ਤੇ ਹੀ ਤੇ ਹੋ ਪਰ ਪਹਿਲਾਂ ਬਾਈ ਪਿੰਡਾਂ 'ਚ ਬਹੁਤ ਜਗ੍ਹਾ ਹੁੰਦੀ ਸੀ ਕਿ ਨਹੀਂ।
ਹਾਂ ਹਾਂ, ਸਾਰਾ ਕੁ ਹੁੰਦਾ ਤਾਂ, ਸਾਰਾ ਕੁ ਹੁੰਦਾ ਤਾ ਬਾਈ। ਬਿਲਕੁਲ ਬਿਲਕੁਲ, ਉਹੀ ਗੱਲ ਆ ਬਾਈ।
ਆ ਸਾਡੇ ਬਾੜੇ ਦੇ ਲੱਗੇ ਉਹ ਅੱਧੇ ਪਿੰਡ 'ਚੋਂ ਆਉਨੇ ਆ ਅਸੀਂ, ਆ ਕੇ ਇੱਥੇ ਮੁੱਕਦੇ ਤੇ ਹੁਣ ਗਾਹਾਂ ਗਾਹਾਂ ਚਲੋ ਵੰਡ ਹੋਊਗੀ।
ਹਾਂ, ਦੇਖ ਲੈ, ਇੱਧਰ ਆ ਕੇ ਮੁੱਕਦੇ ਆ। ਸਹੀ ਗੱਲ ਆ ਬਾਈ। ਤੇ ਬਾਕੀ ਵੀ ਚੱਲੀਏ ਫਿਰ ਬਾਈ।
ਹਾਂਜੀ ਹਾਂ,
ਤੇ ਬਾਕੀ ਬਾਈ ਦੇਖਦੇ ਆ ਜੇ ਕੋਈ ਹੋਇਆ ਕੋਈ ਵੀਰ ਬਾਈ ਕਿਸੇ ਨੇ ਗੰਨਾ ਡੰਗਰਾਂ ਵਾਸਤੇ ਪਸ਼ੂਆਂ ਵਾਸਤੇ ਲੈਣਾ ਤਾਂ ਗੰਨਾ ਆਪਣੇ ਕੋਲ ਖੜਾ ਦੇਖ ਸਕਦੇ ਆ, ਸਿੱਧਾ ਗੰਨਾ ਖੜਾ ਬਾਈ।
ਹਰੇਕ ਤਰ੍ਹਾਂ ਦਾ ਖੜਾ ਬਾਈ।
ਠੀਕ ਹੈ। ਊਂ ਵੀ ਗੰਨਾ ਨਾ ਦਲਵੀਰ, ਊਂ ਵੀ ਗੰਨਾ ਇਹ ਬਰੀਕ ਹੈ, ਇਹ 88 ਨਾ ਡੰਗਰਾਂ ਵਾਸਤੇ ਗੰਨਾ।
ਜ਼ਿਆਦਾਤਰ ਇਹ 70% 80% ਡੰਗਰਾਂ ਨੂੰ ਪੈਂਦਾ।
ਹਾਂ।